Good morning students. ਆਪਾਂ ਕੱਲ੍ਹ ਪੜ੍ਹ ਚੁੱਕੇ ਸੀ ਬਾਬਾ ਸ਼ੇਖ ਫਰੀਦ ਜੀ ਤੇ ਉਹਨਾਂ ਦੀ ਸ਼ਖਸੀਅਤ ਅਤੇ ਉਹਨਾਂ ਦੀ ਰਚਨਾ, ਤੇ ਦੋ ਉਹਨਾਂ ਦੇ ਸ਼ਲੋਕ ਆਪਾਂ ਪੜ੍ਹ ਚੁੱਕੇ ਹਾਂ। ਅੱਜ ਆਪਾਂ ਅਗਲੇ ਸ਼ਲੋਕ ਪੜ੍ਹਾਂਗੇ। ਫਰੀਦਾ ਜੰਗਲ ਜੰਗਲ ਕਿਆ ਭਵੈ ਵਨ ਕੰਡਾ ਮੋੜੈ, ਵਸੀ ਰੱਬ ਹਿਆਲੀਐ ਜੰਗਲ ਕਿਆ ਢੂੰਢੈ। ਇਸ ਸ਼ਲੋਕ ਵਿੱਚ ਬਾਬਾ ਸ਼ੇਖ ਫਰੀਦ ਜੀ ਕਹਿੰਦੇ ਹਨ ਕਿ ਰੱਬ ਨੂੰ ਲੱਭਣ ਲਈ ਲੋਕ ਜੰਗਲਾਂ ਵਿੱਚ ਫਿਰਦੇ ਹਨ ਤੇ ਜੰਗਲਾਂ ਦੇ ਵਿੱਚ ਕੁਛ ਨਹੀਂ ਮਿਲਦਾ, ਸਿਰਫ ਉਹ ਕੰਡੇ ਹੀ ਲਤਾੜਦੇ ਹਨ। ਪਰਮਾਤਮਾ ਤਾਂ ਇਨਸਾਨ ਦੇ ਹਿਰਦੇ ਵਿੱਚ ਵਸਦਾ ਹੈ। ਪਰਮਾਤਮਾ ਤਾਂ ਇਨਸਾਨ ਦੇ ਦਿਲ ਵਿੱਚ, ਹਿਰਦੇ ਵਿੱਚ ਵਸਦਾ ਹੈ। ਜਾਂ ਫਿਰ ਅਸੀਂ ਇਸ ਨੂੰ ਆਪਣੀ ਜ਼ਿੰਦਗੀ ਉੱਤੇ ਇਉਂ ਢੁਕਾਵਾਂਗੇ ਕਿ ਇਨਸਾਨ ਗੁਰੂ ਮੱਤ ਤੋਂ ਬਿਨਾਂ ਆਪਣੇ ਜੀਵਨ ਨੂੰ ਇੱਕ ਜੰਗਲ ਦੀ ਤਰ੍ਹਾਂ ਬਣਾ ਲੈਂਦਾ ਹੈ। ਜਿਸ ਤਰੀਕੇ ਨਾਲ ਜੰਗਲ ਵਿੱਚ ਕੋਈ ਤਰਤੀਬ ਨਹੀਂ ਹੁੰਦੀ, ਤਾਂ ਉਸ ਤਰੀਕੇ ਨਾਲ ਆਪਦੇ ਜ਼ਿੰਦਗੀ ਨੂੰ ਬੇ ਬੇਤਰਤੀਬਾ ਬਣਾ ਲੈਂਦਾ ਹੈ ਅਤੇ ਬਹੁਤ ਦੁੱਖ ਸਹਿੰਦਾ ਹੈ। ਜਦੋਂ ਇਨਸਾਨ ਗੁਰੂ ਦੀ ਮੱਤ ਲੈਂਦਾ ਹੈ ਤਾਂ ਉਹ ਆਪਣੇ ਜੰਗਲ ਨੂੰ ਇੱਕ ਸੋਹਣੇ ਬਗੀਚੇ ਦੀ ਤਰ੍ਹਾਂ ਬਣਾ ਲੈਂਦਾ ਹੈ। ਰੁੱਖੀ ਸੁੱਖੀ ਖਾਇ ਕੇ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਉ। ਇਸ ਸ਼ਲੋਕ ਵਿੱਚ ਬਾਬਾ ਸ਼ੇਖ ਫਰੀਦ ਜੀ ਕਹਿੰਦੇ ਹਨ ਕਿ ਹੇ ਇਨਸਾਨ, ਰੁੱਖੀ ਸੁੱਖੀ ਖਾ ਕੇ, ਠੰਡਾ ਪਾਣੀ ਪੀ, ਭਾਵ ਜਿਹੋ ਜਿਹੀ ਤੇਰੇ ਕੋਲ ਹੈ ਉਸੇ ਤਰੀਕੇ ਦੀ ਖਾ ਕੇ ਤੂੰ ਸਬਰ ਸੰਤੋਖ ਵਾਲਾ ਜੀਵਨ ਜੀ। ਦੂਸਰਿਆਂ ਦੀਆਂ ਚੀਜ਼ਾਂ ਨੂੰ ਦੇਖ ਕੇ ਆਪਣੇ ਦਿਲ ਨੂੰ ਨਾ ਤਰਸਾ, ਭਾਵ ਆਪਣਾ ਜੀਵਨ ਸਬਰ ਸੰਤੋਖ ਵਾਲਾ ਬਣਾ। ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਫਰੀਦਾ ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਨ। ਇਸ ਸ਼ਲੋਕ ਵਿੱਚ ਬਾਬਾ ਸ਼ੇਖ ਫਰੀਦ ਜੀ ਕਹਿੰਦੇ ਹਨ ਕਿ ਬਿਰਹਾ ਬਿਰਹਾ, ਬਿਰਹਾ ਤੋਂ ਭਾਵ ਹੈ ਵਿਛੋੜਾ, ਕਿ ਬਿਰਹਾ ਨੂੰ ਬਹੁਤ ਬੁਰਾ ਸਮਝਿਆ ਜਾਂਦਾ ਹੈ ਕਿ ਹਾਏ ਵਿਛੋੜਾ, ਹਾਏ ਵਿਛੋੜਾ। ਪਰ ਬਾਬਾ ਫਰੀਦ ਜੀ ਕਹਿੰਦੇ ਹਨ ਕਿ ਮੈਂ ਵਿਛੋੜੇ ਨੂੰ ਸਲਾਮ ਕਰਦਾ ਹਾਂ ਕਿ ਤੂੰ ਸੁਲਤਾਨ ਹੈ, ਕਿਉਂਕਿ ਵਿਛੋੜੇ ਨਾਲ ਹੀ ਮਹਿਸੂਸ ਹੁੰਦਾ ਹੈ ਕਿ ਅਸੀਂ ਪਰਮਾਤਮਾ ਦੇ ਨਾਲੋਂ ਵਿਛੜੇ ਹੋਏ ਹਾਂ। ਵਿਛੋੜੇ ਦਾ ਦਰਦ ਮਹਿਸੂਸ ਹੁੰਦਾ ਹੈ ਤਾਂ ਮਿਲਾਪ ਦੀ ਤਾਂਘ ਪੈਦਾ ਹੁੰਦੀ ਹੈ, ਔਰ ਜਿਨ੍ਹਾਂ ਦੇ ਅੰਦਰ ਮਿਲਾਪ ਦੀ ਤਾਂਘ ਤੇ ਵਿਛੋੜਾ ਪੈਦਾ ਨਹੀਂ ਹੁੰਦਾ, ਉਹਨਾਂ ਦਾ ਸਰੀਰ ਮਸਾਨ ਵਰਗਾ ਹੈ, ਭਾਵ ਮਰਿਆਂ ਦੇ ਸਮਾਨ ਹੈ। ਫਰੀਦਾ ਚਾਰ ਗਵਾਇਆ ਹੰਢ ਕੇ ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ ਤੂੰ ਆਹੋ ਕੇਰੇ ਕੰਮ। ਇਹਨਾਂ ਲਾਈਨਾਂ ਦੇ ਵਿੱਚ, ਇਸ ਸ਼ਲੋਕ ਵਿੱਚ ਬਾਬਾ ਫਰੀਦ ਜੀ ਕਹਿੰਦੇ ਹਨ ਕਿ ਇਨਸਾਨ ਚਾਰ ਪਹਿਰ ਜੋ ਪਰਮਾਤਮਾ ਨੇ ਸਾਨੂੰ ਦਿਨ ਦੇ ਚਾਰ ਪਹਿਰ ਦਿੱਤੇ ਹਨ, ਉਹ ਕੰਮਾਂ ਧੰਦਿਆਂ ਵਿੱਚ ਭੱਜ ਦੌੜ ਕੇ ਗਵਾ ਲੈਂਦਾ ਹੈ ਅਤੇ ਬਾਕੀ ਰਾਤ ਦੇ ਚਾਰ ਪਹਿਰ ਉਹ ਸੌਂ ਕੇ ਗਵਾ ਲੈਂਦਾ ਹੈ। ਜਦੋਂ ਰੱਬ ਲੇਖਾ ਮੰਗੇਗਾ, ਹਿਸਾਬ ਕਿਤਾਬ ਕਰੇਗਾ, ਤਾਂ ਤੂੰ ਕੀ ਜਵਾਬ ਦੇਵੇਂਗਾ ਕਿ ਤੂੰ ਕਿਹੜੇ ਕੰਮ ਆਇਆ ਹੈ?
ਬੁੱਢਾ ਹੋਇਆ ਸ਼ੇਖ ਫਰੀਦ, ਕੰਬਣ ਲੱਗੀ ਦੇਹ। ਜੇ ਸੌ ਵਰ੍ਹਿਆ ਜੀਵਣਾ, ਵੀ ਤਨ ਹੋਸੀ ਖੇਹ। ਇਹਨਾਂ ਵਿੱਚ ਬਾਬਾ ਸ਼ੇਖ ਫਰੀਦ ਜੀ ਕਹਿੰਦੇ ਹਨ ਕਿ ਜਦੋਂ ਇਨਸਾਨ ਬੁੱਢਾ ਹੁੰਦਾ ਹੈ ਤਾਂ ਉਹਦਾ ਸਰੀਰ ਕਮਜ਼ੋਰ ਹੋ ਕੇ ਕੰਬਣ ਲੱਗਦਾ ਹੈ। ਅਗਰ ਉਸ ਨੂੰ ਸੌ ਵਰ੍ਹੇ ਹੋਰ ਜ਼ਿੰਦਗੀ ਜਿਉਣ ਲਈ ਦਿੱਤੇ ਜਾਣ ਤਾਂ ਵੀ ਉਸਨੇ ਖੇਹ ਹੀ ਹੋਣਾ ਹੈ। ਅੰਤ ਇਨਸਾਨ ਨੇ ਮਰ ਕੇ ਮਿੱਟੀ ਵਿੱਚ ਮਿੱਟੀ ਹੀ ਹੋਣਾ ਹੈ। ਸੋ ਬਾਬਾ ਸ਼ੇਖ ਫਰੀਦ ਜੀ ਆਪਣੇ ਸ਼ਲੋਕਾਂ ਦੇ ਵਿੱਚ ਇਨਸਾਨ ਨੂੰ ਸੁਚੇਤ ਕਰਦੇ ਹਨ, ਚੰਗੇ ਕੰਮ ਕਰਨ ਲਈ, ਪਰਮਾਤਮਾ ਦੀ ਬੰਦਗੀ ਕਰਨ ਲਈ ਸੁਚੇਤ ਕਰਦੇ ਹਨ। ਉਮੀਦ ਹੈ ਕਿ ਸਾਰੇ ਸਟੂਡੈਂਟਸ ਨੂੰ ਬਾਬਾ ਸ਼ੇਖ ਫਰੀਦ ਦੇ ਸ਼ਲੋਕ ਚੰਗੀ ਤਰ੍ਹਾਂ ਸਮਝ ਆ ਚੁੱਕੇ ਹੋਣਗੇ। ਅਗਲੀ ਵੀਡੀਓ ਦੇ ਵਿੱਚ ਆਪਾਂ ਬਾਬਾ ਸ਼ੇਖ ਫਰੀਦ ਦੇ ਕੁਐਸਚਨ ਆਨਸਰ ਕਰਾਂਗੇ।